ਮਾਂ ਦੇ ਸੁਣ ਜੱਗਿਆ, ਜੱਗੇ ਦਾ ਸਨਮਾਨ ਬੁਲਟ ਮੋਟਰਸਾਈਕਲ ਨਾਲ ਹੋਣਾ ਹੈ। ਔਰ ਸਾਡਾ ਵੀਰ ਕਿੰਦਰ ਵੀਰ ਅਮਰੀਕਾ ਤੇ ਨਿਸ਼ਾਨ ਅਮਰੀਕਾ ਐਲਾਨ ਕਰਵਾਉਂਦੇ ਆ ਵੀ ਆਪਾਂ ਜੱਗੇ ਦਾ ਦੁੱਗ ਦੁੱਗ ਨਾਲ ਸਨਮਾਨ ਕਰਨਾ ਹੈ। ਇਹ ਹੈ ਨੌਜਵਾਨ ਇਸੇ ਇਲਾਕੇ ਦਾ, ਲੱਖਾ ਰੱਤੇ ਗੁੱਡੇ ਦੀ ਧਰਤੀ ਆ। ਜੀਵਨ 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 ਹੋ ਗਈ ਮੇਰੇ ਮਿੱਤਰੋ, ਜੀਵਨ ਜੀਵਨ ਉੱਠੋ ਜੀਵਨ ਆਜੂ ਸਵਾਦ ਇੱਕ ਬੰਨੇ ਜੀਵਨ, ਬੱਲੇ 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 ਬੱਲੇ, ਵਾਹ ਓਏ ਗੱਭਰੂ ਹੈ। ਤਾੜੀ ਮਾਰ ਦਿਓ ਲੱਖੇ ਲਈ ਮੇਰੇ ਮਿੱਤਰੋ, ਸਿਰੇ ਦਾ ਨਾਮ ਆ। ਲਓ ਸਾਹਮਣੇ ਪੈਂਦੀ ਹੋਈ ਰੇਡ, ਇਹ ਆ ਕਹਿੰਦੇ ਰੂਸੀ ਰਾਣੀ ਬਲਾ ਪਿੰਡ ਵਾਲਾ ਮੇਰੇ ਮਿੱਤਰੋ, ਖੇਡ ਕਬੱਡੀ ਵਿੱਚ ਵੱਧ ਕੇ ਬੋਲਦਾ ਹੋਇਆ ਧਾਵਾ ਕਿ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਵੇਖਦਾ ਜ਼ਮਾਨਾ ਸਾਰਾ ਖੜ ਖੜ ਕੇ, ਡੱਕ ਲੈਂਦੇ ਜਾਫੀ ਮੂਹਰੇ ਅੜ ਅੜ ਕੇ। ਆਏ ਕੱਚੇ ਪੱਕੇ ਵਾਲਾ ਮੇਰੇ ਮਿੱਤਰੋ, ਲਾ ਸਿਰੇ ਦਾ ਜੱਫਾ ਬੱਲੇ ਬੱਲੇ ਕਰਵਾ ਗਿਆ। ਆਈ ਜੱਫੇ ਲਾ ਕੇ ਆਨੰਦਪੁਰ ਆਏ ਲੈਬ ਖਾਰੇ ਦੇ ਪਿੰਡਾਂ ਦਾ, ਵੀਰੇ ਹੋਰਾਂ ਦੇ ਪਿੰਡਾਂ ਦਾ। ਇਹ ਆ ਪੈਸਟਲ ਖਾਰੇ ਵਾਲਾ ਮੇਰੇ ਮਿੱਤਰੋ, ਮਧਰੀ ਗੋਡੀ ਦਾ ਖਿਡਾਰੀ, ਨਿੱਕਾ ਕੱਦ ਹੈ ਕਿ ਊਧਮ ਸਿੰਘ ਮਾਰੀ ਗੋਲੀ ਮਾਰੀ ਵਿੱਚ ਦਿਲ ਦੇ ਜੀ, ਪੈਸਟਲ ਤਾਂ ਮਿਲਣ ਬਾਜ਼ਾਰੋਂ ਜਿਗਰੇ ਨਾ ਮਿਲਦੇ ਜੀ। ਇਹ ਆ ਪੈਸਟਲ ਖਾਰੇ ਵਾਲਾ। ਆਓ ਜੀਵਨ ਹੈ ਕਹਿੰਦੇ ਨੌਜਵਾਨ, ਇੱਕ ਬੰਨੇ ਮਧਰਾ ਕੱਦ ਹੈ ਪਰ ਮੁੰਡਾ ਬਾਟਾਂ ਵੜਦਾ ਤੁਰਿਆ ਜਾਂਦਾ। ਤਾੜੀ ਮਾਰੋ ਪੈਸਟਲ ਲਈ ਮੇਰੇ ਪੰਜਾਬੀ ਵੀਰੋ, ਸਿਰੇ ਦੀ ਖੇਡ ਕਰਕੇ ਤੇਰੇ ਯੋਧੇ ਵੱਡੀਆਂ ਮੱਲਾਂ ਮਾਰਦੇ ਆ, ਦੁਨੀਆ ਪੂਜਦੀ ਆ। ਆਓ ਗਲਾਲੀਪੁਰੀ ਇਹ ਸੱਤੇ ਦੀ ਰੇਡ ਪੈ ਰਹੀ ਮੇਰੇ ਮਿੱਤਰੋ, ਬੁੱਲੇ ਦੇ ਪਿੰਡਾਂ ਦਾ ਨੌਜਵਾਨ ਗੱਭਰੂ। ਚਾਰ ਤਿਆਰ ਨੇ, ਅਲਗੋਂ ਵਾਲਾ ਜੱਗਾ, ਸਰਦਾਰ ਦਰਬਾਰਾ ਸਿੰਘ ਦਾ ਬੇਟਾ, ਬਲਕਾਰੇ ਬੰਦ ਦਾ ਚੰਡਿਆ ਹੋਇਆ। ਦੋ ਗੱਭਰੂ ਭਿੜਦੇ ਆ, ਢੁੱਡਾਂ ਵੱਜਦੀਆਂ, ਧੱਕੇ ਵੱਜਦੇ ਤੇ ਨੰਬਰ ਗਲਾਲੀਪੁਰੀਆ ਸੱਤਾ ਆਪਣੀ ਟੀਮ ਦੇ। ਦੁਨੀਆ ਦੇ ਵਿੱਚ ਰਿਕਾਰਡ ਤੋੜਿਆ ਜੱਫੇ ਲਾ ਲਾ ਕੇ। ਅੰਕਲ ਕੁਲਵੰਤ ਸਿੰਘ ਜੀ ਦੀ ਟੀਮ ਖੇਡ ਰਹੀ ਹੈ ਚੋਹਲਾ ਸਾਹਿਬ, ਉਧਰਲੇ ਬੰਨੇ ਸੁਰ ਸਿੰਘ ਵਾਲੇ ਤਾਪੇ ਸਾਡੇ ਵੀਰ ਦੀ ਟੀਮ ਹੈ। ਦੋਵੇਂ ਮਾਝੇ ਦੀਆਂ ਮੰਨੀਆਂ ਪਰਵੰਨੀਆਂ ਟੀਮਾਂ। ਆਓ ਸਿੰਘ ਸਰਦਾਰ ਨਾਲ ਟੱਕਰ ਹੈ, ਤੇਜਾ ਸਿੰਘ ਵਾਲੇ ਦਾ ਗੋਪੀ ਆ। ਆ ਜ਼ੋਰ ਨਾਲ ਜ਼ੋਰ ਦੇਖੋ ਕਿਵੇਂ ਟਕਰਾਇਆ, ਲੱਗਦਾ ਧਾਵੀ ਨੇ ਕਸੂਤਾ ਪੰਗਾ ਪਾਇਆ, ਪੈ ਗਿਆ ਕਸੂਤਾ ਪੰਗਾ। ਵਾਹ ਨਹੀਂ ਤਕਦੀਰ। ਲੈ ਵੀ ਜੱਗਿਆ, ਤੇਰਾ ਉਸਤਾਦ ਆਇਆ ਹੋਇਆ, ਪਰ ਕਬੱਡੀ 'ਚ ਕਈ ਵਾਰੀ ਉਸਤਾਦ ਫੜਨੇ ਪੈਂਦੇ ਆ। ਆਹ ਕਹਿੰਦੇ ਜੱਗੂ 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 ਜੱਗੂ। ਆਹ ਛੈਣੀ ਨਿੱਕੀ ਗਾਡਰ ਵੱਢਣ ਨੂੰ ਫਿਰਦੀ ਐ, ਛੈਣੀ ਨਿੱਕੀ ਗਾਡਰ ਵੱਢਣ ਨੂੰ ਫਿਰਦੀ ਐ, ਪਰ ਨੰਬਰ ਤਾਬਾ ਆਪਣੀ ਟੀਮ ਲਈ ਜੋੜਦਾ ਹੋਏ। ਆਹ ਤਿੰਨੋਂ ਪਿੰਡ ਚੰਗੇ ਆ ਕਿ ਝੰਡ ਦੇ ਕੋਲ ਥਰੀਕੇ, ਜਿੱਥੇ ਮਾਣੇ ਦੇ ਮੌਜਾਂ ਸੁੱਖ ਦੀ ਜ਼ਿੰਦਗੀ ਜੀ ਕੇ। ਵਾਹਿਗੁਰੂ ਮਿਹਰ ਕਰੇ ਸਭ ਸੁੱਖ ਦੀ ਜ਼ਿੰਦਗੀ ਜੀਣ। ਉਧਰਲੇ ਬੰਨੇ ਪੈਂਦੀ ਰੇਡ ਲੱਖਾਂ ਲੱਖਾਂ ਤੇ ਬਨਾਲੇ ਵਾਲਾ ਬਬਲਾ, ਉਹ ਡਿੱਗ ਪਿਆ ਜਿਵੇਂ ਬੋਹੜ ਤੋਂ ਬਿੱਲਾ ਡਿੱਗਦਾ, ਪਰ ਨੰਬਰ ਸਾਹਮਣੇ ਲੱਖਾ ਆਪਣੀ ਟੀਮ ਲਈ ਜੋੜਦਾ। ਰਾਜਾ ਖੇਲਾ ਕਹਿੰਦਾ ਹੱਟ ਪਿੱਛੇ ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਪੰਜਾਬ ਦੀ ਧਰਤੀ ਆ, ਲੁੱਡੀਆਂ ਮੇਲਿਆਂ ਦੀ ਗੱਲ ਆ। ਲਓ ਗਲਾਲੀਪੁਰੀ ਦੀ ਰੇਡ ਦੇ ਉੱਪਰ ਕੌਣ? ਗੋਪੀ ਲੱਗਾ ਫਿਰਦਾ ਜਿਵੇਂ ਕੱਟੇ ਮਗਰ ਸਾਹ ਲੱਗਾ ਹੁੰਦਾ। ਹਟੋ ਪਾਸੇ ਤੇ ਨੰਬਰ। ਆਓ ਕਹਿੰਦੇ ਸੱਤਾ ਗਲਾਲੀਪੁਰੀ ਆਪਣੀ ਟੀਮ ਦੇ ਹਿੱਸੇ ਜੋੜਦਾ ਆ। ਖਾਰੇ ਵਾਲਾ ਰੀ ਮੇਰੇ ਮਿੱਤਰੋ ਰੇਡ ਪਾ ਰਿਹਾ।
ਹੁਣ ਦੇਖਾਂਗੇ ਵੀ ਸੁਰ ਸਿੰਘ ਦਾ ਜਾਫੀ ਕੌਣ ਜੱਫਾ ਲਾ ਕੇ ਬੱਲੇ ਬੱਲੇ ਕਰਵਾਵੇਗਾ। ਪਹਿਲਾਂ ਵੀ ਵਧੀਆ ਖੇਡ ਦਿਖਾਈ ਹੈ। ਆਓ ਪੈ ਗਏ ਪਟਾਕੇ, ਆਓ ਪੈ ਗਏ ਪਟਾਕੇ, ਆਓ ਪੈ ਗਏ ਪਟਾਕੇ, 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 ਥਾੜ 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 ਤੇ ਨੰਬਰ ਮੇਲਾ ਬਣਾਦਾ ਪੈਸਟਲ ਨੇ। ਖਤਰੋ ਇਹ ਟੀਮ ਦਾ ਵੱਡਾ ਹਿੱਸਾ ਹੈ ਸੁਰ ਸਿੰਘ ਦੀ ਟੀਮ ਦਾ ਬਿੱਟਾ ਸਾਬਰੀ। ਜਦੋਂ ਗੱਲਾਂ ਚੱਲਦੀਆਂ ਕੋਟ ਧੰਮ ਚੰਦ ਵਾਲੇ ਦਾ ਚੰਡਿਆ ਹੋਇਆ ਚੇਲਾ ਬਾਲਕਾ। ਆਓ ਜੱਗੂ ਚੋਲਾ ਸਾਹਿਬ ਵਾਲਾ ਵੜ ਗਿਆ ਲੱਤੀ। ਏ ਆ ਵੀ ਚੰਦਰਾ ਕਹਿੰਦੇ ਰੇਡਰਾਂ ਨੂੰ ਬਾਹਲਾ ਤੰਗ ਕਰਦਾ। ਉੱਠ ਉੱਠ ਜੱਗੂ, ਉੱਠ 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 ਉੱਠ। ਆਓ ਬੱਲੇ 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 ਬੱਲੇ, ਨੰਬਰ ਬਾਕੀਪੁਰੀਏ ਗੁਰਦਾਸ ਦਾ। ਬਾਹਰੋਂ ਵਿਸਲ ਜੀ ਤੇ ਕਰੀਏ ਮੁਕਾਬਲਾ ਸ਼ੁਰੂ। ਅੱਧੇ ਨੰਬਰ ਦਾ ਫਰਕ ਹੈ ਦਰਸ਼ਕ ਵੀਰੋ, ਸਾਢੇ ਸੋਲਾਂ ਤੇ ਸੋਲਾਂ ਦੇ ਨਾਲ। ਰੂੜੀ ਵਾਲੀਆ ਜੀਵਨ ਹੈ, ਹਨਾਲੇ ਵਾਲਾ ਬਬਲਾ, ਨਾਲ ਕਹਿੰਦੇ ਭੈਣੀ ਵਾਲਾ ਹਰਪਾਲ। ਮੇਰੇ ਮਿੱਤਰੋ ਦੇਖੋ ਚੌਹਾਂ ਦੇ ਵਿੱਚੋਂ ਕੌਣ ਇਹ ਗੱਭਰੂ ਡੱਕ ਕੇ ਵਿਖਾਵੇਗਾ। ਗੱਲਾਂ ਸਾਡੀ ਖੇਡ ਕਬੱਡੀ ਦੀਆਂ ਹੋਣਗੀਆਂ ਮੇਰੇ ਮਿੱਤਰੋ। ਔਰ ਪੈਂਦੀ ਹੋਈ ਰੇਡ ਦੋ ਨੰਬਰ ਤੋਂ ਕਹਿੰਦੇ ਜੀਵਨ ਹੈ। ਆਓ ਰੂੜੀ ਵਾਲੀਆ ਜੀਵਨ ਹੈ, ਉੱਠ ਉੱਠ ਉੱਠ। ਆਓ ਮੈਨੂੰ ਲੱਗਦਾ ਲਾਤਾ ਗਿੱਟੇ ਨੂੰ ਲੋਕ। ਆਓ ਹੋ ਗਈ ਬੱਲੇ ਬੱਲੇ, ਆਓ ਬੱਲੇ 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 ਬੱਲੇ। ਆਓ ਤਾੜੀ ਮਾਰ ਦੋ ਮੇਰੇ ਮਿੱਤਰੋ। ਗਿੱਟੇ ਜਰਾ ਜੱਗਿਆ ਦੁਨੀਆ ਜੱਗਾ ਜੱਗਾ ਕਰੀ ਜਾਂਦੀ ਹੈ। ਬਚਿੱਤਰ ਭਲਵਾਨ ਦੇ ਬੇਟੇ ਦੇ ਵੀ ਦੁਨੀਆ 'ਚ ਚਰਚੇ ਆ। ਇਹ ਅਲਗੋਂ ਵਾਲਾ ਜੱਗਾ ਤੇ ਦੂਸਰੇ ਬੰਨੇ ਗਲਾਲੀ ਪੁਰੀਆ ਸਵਾਦ। ਕਬੱਡੀ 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 ਤੇ ਨੰਬਰ ਉੱਠ ਜੋਦੀ ਇਸੇ ਇਲਾਕੇ ਦਾ। ਆਓ ਲੱਖਾ ਕਹਿੰਦੇ ਗੁੰਦਿਆ ਪਿਆਰਤੀਆਂ ਦੇ ਸਰਾਣੇ ਵਾਂਗੂ ਚਾਰੇ ਪਾਸੇ ਫਿੱਟ ਹੈ, ਲੱਗੀ ਹੋਈ ਮਿਹਨਤ ਬੋਲਦੀ ਹੈ, ਖਾਧੀ ਹੋਈ ਖੁਰਾਕ ਦੱਸਦੀ ਹੈ ਵੀ ਮੁੰਡੇ ਨੇ ਸਰੀਰ ਕਮਾਇਆ। ਆਓ ਸਾਹਮਣੇ ਜਿਸਮ ਮਚਾਉਣਾ ਪੈਂਦਾ ਵਿੱਚ ਅੱਗ ਦੇ, ਫੇਰ ਜਾ ਕੇ ਹੁੰਦੇ ਆ ਚਰਚੇ ਜੱਗ ਤੇ। ਆਓ ਜੀਵਨ ਲੱਗ ਗਿਆ ਖੁੱਚੀ। ਆਓ ਜੀਵਨ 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 ਜੀਵਨ। ਆਓ ਕੀ ਬਣ ਗਿਆ, ਵੇਖੋ ਨਿਆਰਾ, ਵੇਖੋ ਨਿਆਰਾ, ਵੇਖੋ ਨਿਆਰਾ। ਕੁੰਡੀਆਂ ਦੇ ਸਿੰਘ ਸਾਨਾ ਵਾਲਾ ਬੇੜ। ਲੱਖਾ ਗਿਆ ਜੀਵਨਾ, ਲੱਖਾ ਗਿਆ ਜੀਵਨਾ। ਪਰ ਨੰਬਰ ਜੀਵਨ ਦਾ। ਜੀਵਨ ਕਹਿੰਦਾ ਵਾਲਿਆ ਡੀਜੇ ਤੇ ਐ ਕਦੇ ਬੰਦ ਕਰਤਾ ਨਾ, ਮੈਨੂੰ ਲੱਗਦਾ ਉੱਥੇ ਬਣਾਈਆ ਬੱਕਰਾ ਹੁੰਦਾ। ਠੀਕ ਹੈ, ਮੁਫਤ ਦੀ ਜਾਂ ਸਿਗਨੇਚਰ ਦਾ ਪਤਾ ਲੱਗ ਜੇ ਬੰਦੇ ਦੇ ਨੇਚਰ ਦਾ। ਤੇ ਬਾਹਰ ਪੰਦਾ ਬੋਤਲਾਂ ਤੇ ਆਪਣੇ ਘਰੇ ਪੰਨੀ ਗਲਾਸੀ ਨਹੀਂ ਹੁੰਦੀ, ਤੇ ਵਿਆਹ ਵਿੱਚ ਡੀਜੇ ਲਾ ਨਾਲ ਲੜ ਪੈਣਾ ਕੋਈ ਬਦਮਾਸ਼ੀ ਨਹੀਂ ਹੁੰਦੀ। ਕਹਿੰਦਾ ਡੀਜੇ ਬੜਾ ਵਧੀਆ, ਪਰ ਉਧਰਲੇ ਬੰਨੇ ਸਵਾਦ ਕਬੱਡੀ ਦਾ। ਹਟੋ ਪਾਸੇ ਮੁੰਡੇ ਕਾਲੀਆਂ ਨਿੱਕਰਾਂ ਵਾਲੇ ਕਹਿੰਦੇ ਵਿੱਚ ਮੈਦਾਨਾਂ ਦੇ, ਮੁੰਡੇ ਕਾਲੀਆਂ ਨਿੱਕਰਾਂ ਵਾਲੇ ਕਹਿੰਦੇ ਵਿੱਚ ਮੈਦਾਨਾਂ ਦੇ। ਐ ਵਾਰਿਆ ਅੱਜ ਤਾਂ ਸਿਰੇ ਦਾ ਮੈਚ ਖੇਡਿਆ ਜਾ ਰਿਹਾ। ਤੀਹ ਸਤੰਬਰ ਕਹਿੰਦੇ ਨੱਥੂਪੁਰ ਦੇ ਵਿੱਚ ਵੱਡਾ ਮੇਲਾ ਹੋਵੇਗਾ। ਚੋਲਾ ਸਾਹਿਬ ਦੇ ਅਰਸ਼ ਦੀ ਟੀਮ ਤੇ ਫਰੰਦੀਪੁਰੀਏ ਗੋਪੀ ਦੀ ਟੀਮ ਨੇ ਖੇਡਣਾ। ਆਓ ਸਾਹਮਣੇ ਕਹਿੰਦੇ ਹਰਮਨ ਜਲਾਲਪੁਰੀਆ ਨਹੀਂ ਜੱਫਾ ਲਾ ਸਕਿਆ। ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ ਚਾਰ ਨੇ, ਚਾਰੇ ਦੇ ਚਾਰੇ ਤਿਆਰ ਨੇ। ਹੁਣ ਚਾਲ ਵਾਲਾ ਪਾਉਣ ਦੇ ਲਈ ਵਾਧਾ ਹੋਇਆ ਮੇਰੇ ਮਿੱਤਰੋ। ਖੇਡ ਮੈਦਾਨ ਦੇ ਵਿੱਚ ਚਾਰ ਨੇ, ਚਾਰੇ ਦੇ ਚਾਰੇ ਤਿਆਰ ਨੇ। ਹੁਣ ਦੇਖਾਂਗੇ ਚੌਹਾਂ ਦੇ ਵਿੱਚੋਂ ਕੌਣ ਕਿਹੜਾ ਜਾਫੀ ਵੱਧ ਕੇ ਕੋਸ਼ਿਸ਼ ਕਰੇਗਾ। ਪਿੱਛੇ ਹਟ ਜਾਓ ਮੇਰੇ ਵੀਰਿਓ, ਪੈਂਦੀ ਹੋਈ ਕਬੱਡੀ ਆ। ਆਓ ਗੋਪੀ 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 ਫਰੰਦੀਪੁਰੀਆ, ਆਓ ਬਾਈ ਦੀ ਪੱਟ ਨੂੰ ਖਿੱਚ। ਏ ਨਜ਼ਾਰੇ ਵੱਜ ਗਏ, ਨਜ਼ਾਰੇ ਵੱਜ ਗਏ, ਨਜ਼ਾਰੇ ਵੱਜ ਗਏ। ਘੜੀ ਦੀਆਂ ਸੂਈਆਂ ਟਿਕ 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 ਟਿਕ। ਜਿਹਨੂੰ ਜਿਹਨੂੰ ਜੱਫਾ ਵਧੀਆ ਲੱਗਾ ਮਾਝੇ ਵਾਲੇ ਤਾੜੀ ਨਹੀਂ ਤਾੜਾ ਠੋਕੋ ਕੋਈ ਟਿਕਾ ਕੇ ਮੁੰਡੇ ਦਰਾ ਇੱਕ ਕੱਢਿਆ ਨਿਚੋੜ ਕਿ ਬਾਜਾਂ ਮੂਹਰੇ ਬਾਜੀਆਂ ਨਾ ਪੈਣ ਬੱਲਿਆ, ਕਿ ਬਾਜਾਂ ਮੂਹਰੇ ਬਾਜੀਆਂ ਨਾ ਪੈਣ ਬੱਲਿਆ। ਸਿਰੇ ਦੀ ਖੇਡ ਖੇਡੀ ਜਾ ਰਹੀ ਹੈ। ਮੈਨੂੰ ਲੱਗਦਾ ਜੱਫਿਆਂ ਦੀ ਝੜੀ ਲਾਦੀ ਆ Chohla sahib ਵਾਲਿਆਂ ਨੇ। ਆਓ ਜੱਫਿਆਂ ਦੀ ਝੜੀ, ਆਓ ਆਓ ਵੱਜੀਆਂ ਤਾੜੀਆਂ ਜੱਫਾ ਜਲਾ। ਇਧਰਲੇ ਬੰਨੇ ਬਾਕੀਪੁਰੀਆ ਗੁਰਦਾਸ ਆ, ਸਾਊਂਡ ਤੇਰੀ ਵਧੀਆ ਮੈਨੂੰ ਲੱਗਦਾ, ਤਾਰਾਂ ਤੂਰਾਂ ਹੀ ਹਿਲਦੀਆਂ ਮਾੜੀਆਂ ਮੋਟੀਆਂ ਕਰ ਲਾ ਪੱਕੀਆਂ, ਸਮਾਂ ਥੋੜਾ ਹੀ ਰਹਿ ਗਿਆ। ਐਨ ਸਿਰੇ ਦੀ ਟੱਕਰ ਆ, ਜਿੱਤੂ ਕੌਣ? ਜੱਗਾ ਅਲਗੋਂ ਵਾਲਾ ਤੇ ਬਾਕੀਪੁਰੀਆ। ਹਟੋ ਪਾਸੇ, ਹਟੋ ਪਾਸੇ। ਏ ਜੱਗਿਆ ਜੱਗਿਆ ਜੱਗਿਆ, ਫੜ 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 ਜੱਗਿਆ, ਫੜ ਫੜ ਜੱਗਿਆ, ਫੜ ਫੜ ਜੱਗਿਆ। ਏ ਨੰਬਰ ਭਰਾਵਾਂ ਦਾ ਕਹਿੰਦੇ ਵੱਡਾ ਮਾਣ ਆ, ਵੀਰਾਂ ਨੇ ਵੱਡੇ ਪਿਆਰ ਪੁੱਜਦੇ ਕੀਤੇ ਆ। ਹੋਰ ਸਿੰਘ ਜੀ ਸਰਪੰਚ ਮਰੜ ਪਿੰਡ ਵਾਲਿਆਂ ਨੇ। ਲਓ ਉਧਰਲੇ ਬੰਨੇ, ਇੱਕ ਬੰਨੇ ਭੈਣੀ ਪਿੰਡ ਆ ਗੱਭਰੂ ਦਾ, ਕਾਲੇ ਦੇ ਪਿੰਡਾਂ ਦਾ, ਤੇ ਦੂਸਰੇ ਬੰਨੇ ਇਸੇ ਇਲਾਕੇ ਦਾ ਜ਼ੋਰ ਬਲਵਾਨ ਕਬੱਡੀ ਮਹਾਨ। ਸਿਆਣੇ ਕਹਿੰਦੇ ਜ਼ੋਰ ਬੇਸ਼ਰਮ ਹੁੰਦਾ ਆਪਣੀ ਕਹਾ ਜਿੱਤ ਦਾ ਬਣ ਗਿਆ ਏ। ਰੇਡਾਂ ਸੋਚ ਸਮਝ ਕੇ ਪਾ ਦੇ, ਮਸਲਾ ਜਿੱਤ ਦਾ ਬਣ ਗਿਆ ਏ ਔਰ ਮਸਲੇ ਜਿੱਤਦੇ ਆ। ਕੱਚੇ ਪੱਕੇ ਵਾਲਾ ਫੜ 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 ਫੜ, ਕੱਚੇ ਪੱਕੇ ਵਾਲਿਆ ਫੜ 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 ਫੜ। ਆਹ ਕੁੰਡੀਆਂ ਦੇ ਸਿੰਘ ਨਜ਼ਾਰੇ ਵੱਜ ਗਏ। ਜਿਹਨੂੰ ਜਿਹਨੂੰ ਮੈਚ ਵਧੀਆ ਲੱਗਾ ਰੌਲਾ ਜਾ ਪਾ ਕੇ।